ਫੋਕਲ ਪੁਆਇੰਟ ਚ ਸੀਆਈਸੀਯੂ ਦੇ ਕੰਪਲੈਕਸ 'ਚ ਇੰਡਸਟਰੀਲਿਸਟਾਂ ਨੇ ਕੀਤੀ ਮੀਟਿੰਗ, ਐਮਐਸਐਮਈ ਦੇ ਆਏ ਨਵੇਂ ਐਕਟ ਨੂੰ ਲੈ ਕੇ ਕੀਤੀ ਗੱਲਬਾਤ। ਸ਼ਨੀਵਾਰ ਸ਼ਾਮ ਸਵਾ ਚਾਰ ਵਜੇ ਦੇ ਕਰੀਬ ਲੁਧਿਆਣਾ ਦੇ ਫੋਕਲ ਪੁਆਇੰਟ ਦੇ ਸੀਆਈਸੀਯੂ ਕੰਪਲੈਕਸ ਦੇ ਵਿੱਚ ਪ੍ਰਧਾਨ ਉਪਕਾਰ ਸਿੰਘ ਅਹੂਜਾ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ, ਜਿਸ ਵਿੱਚ ਐਮਐਸਐਮਈ ਦੇ ਆਏ ਨਵੇਂ ਐਕਟ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਉਪਕਾਰ ਸਿੰਘ ਅਹੂਜਾ ਨੇ ਕਿਹਾ ਕਿ ਸਰਕਾਰ ਵੱਲੋਂ ਇੱਕ ਨਵਾਂ ਐਕਟ ਲਿਆਂਦਾ ਗਿਆ, ਜਿਸ ਵਿੱਚ ਐਮਐਸਐਮਈ ਨੂੰ ਪੰਤਾਲੀ ਦਿਨਾਂ ਵਿੱਚ ਆਪਣੀ ਪੇਮੈਂਟ ਕਲੀਅਰ ਕਰਨੀ ਹੋਵੇਗੀ। ਕਿਹਾ ਕਿ ਇਸ ਨੂੰ ਲੈ ਕੇ ਮੈਂਬਰਾਂ ਦੇ ਨਾਲ ਵਿਚਾਰ ਗੋਸ਼ਟੀ ਕੀਤੀ ਗਈ ਹੈ। ਕਿਹਾ ਕਿ ਸਰਕਾਰ ਨੂੰ ਵੀ ਇਸ ਬਾਬਤ ਤਾਲਮੇਲ ਕਰਕੇ ਵਿਚਾਰ ਕਰਨ ਦੀ ਮੰਗ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਦੀ ਜਿਹੜੀ ਮੀਟਿੰਗ, ਜਿਹੜਾ ਇੱਕ ਨਵਾਂ ਐਕਟ ਆਇਆ ਵੀ ਐਮਐਸਐਮਈ ਨੇ ਪੰਤਾਲੀ ਦਿਨਾਂ 'ਚ ਪੇਮੈਂਟ ਕਰਨੀ ਹੈ, ਉਹਦੇ ਬਾਰੇ ਅਸੀਂ ਮੀਟਿੰਗ ਕੀਤੀ ਸੀ। ਇਹਦੇ 'ਚ ਸਾਰੇ ਮੈਂਬਰਾਂ ਦੇ ਵਿਚਾਰ ਸੁਣੇ। ਸਾਡੇ ਕੋਲ ਦੋ ਐਕਸਪਰਟ ਨਿਪਿਨ ਬਾਂਸਲ ਜੀ ਔਰ ਮਿਸਟਰ ਸਾਹਿਲ, ਇਹ ਦੋਨੋਂ ਚਾਰਟਰਡ ਅਕਾਊਂਟੈਂਟ ਹੈ। ਇਹਨਾਂ ਨੇ ਤੇ ਬੜੀ ਡਿਟੇਲ 'ਚ ਦੱਸਿਆ ਵੀ ਇਹਦੇ ਕੀ ਬੈਨੀਫਿਟ ਹੈ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਸਾਰੇ ਮੈਂਬਰਸ ਤੋਂ ਇਨਫੋਰਮੇਸ਼ਨ ਇਕੱਠੀ ਕਰਕੇ ਗਵਰਨਮੈਂਟ ਨੂੰ ਇਹਦੇ ਤੇ ਰਿਪਰੈਜ਼ੈਂਟੇਸ਼ਨ ਭੇਜਾਂਗੇ, ਇਹਦੇ 'ਚ ਸੁਧਾਰ ਕੀਤੇ ਜਾਣ।
ਸਰ, ਕੋਈ ਗੱਲਬਾਤ ਹੋ ਪਾਈ ਹੈ ਜਿਸ ਤਰੀਕੇ ਦੇ ਨਾਲ ਅਮੈਂਡਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ?
ਅ ਮੈਂ ਉਹੀ ਦੱਸ ਰਿਹਾ ਸੀ, ਅਮੈਂਡਮੈਂਟ ਤੇ ਡਿਟੇਲ 'ਚ ਡੈਲੀਬਰੇਟ ਕੀਤਾ, ਕੁਝ ਡਾਟਾ ਅਸੀਂ ਹੋਰ ਇਕੱਠਾ ਕਰਨਾ ਬਾਕੀ ਸਾਰੇ, ਕਿਉਂਕਿ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ। ਸਾਡੇ ਕੋਈ ਬਾਰਾਂ ਸੌ ਦੇ ਕਰੀਬ ਮੈਂਬਰ ਹੈ, ਸਾਰਿਆਂ ਤੋਂ ਅਸੀਂ ਡਿਟੇਲ ਇਕੱਠੀ ਕਰਕੇ ਔਰ ਇਹ ਅਸੀਂ ਜਲਦੀ ਗਵਰਨਮੈਂਟ ਨਾਲ ਮੈਟਰ ਟੇਕ ਅਪ ਕਰਾਂਗੇ।
ਸਰ, ਖਾਸ ਇਹਦੇ ਵਿੱਚ ਕੀ ਹੈਗਾ ਕਿ?
ਖਾਸ ਇਹੀ ਹੈ, ਜਿਹੜੇ ਪੰਤਾਲੀ ਦਿਨ ਦੇ ਵਿੱਚ ਜੇ ਤੁਸੀਂ ਪੇਮੈਂਟ ਨਹੀਂ ਕਰਦੇ, ਇਕੱਤੀ ਮਾਰਚ ਤੋਂ ਤੁਹਾਡੀ ਪੇਮੈਂਟ ਅੱਗੇ ਚਲੀ ਜਾਂਦੀ ਹੈ, ਤਾਂ ਤੁਹਾਨੂੰ ਉਹ ਪੂਰੇ ਦੀ ਪੂਰੀ ਅਮਾਉਂਟ ਡਿਸਅਲਾਓ ਹੋ ਜਾਂਦੀ ਹੈ ਔਰ ਉਹਦੇ 'ਤੇ ਤੀਹ ਪਰਸੈਂਟ ਟੈਕਸ ਦੇਣਾ ਪੈਂਦਾ, ਜਿਹੜੀ ਕਿ ਐਮਐਸਐਮਈ ਇੰਡਸਟਰੀ ਛੋਟੀ ਇੰਡਸਟਰੀ ਹੈ, ਉਹਦੇ ਲਈ ਉਹਦੇ ਲਈ ਇੰਨੇ ਰਿਕਾਰਡ ਰੱਖਣੇ ਔਰ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਨੂੰ ਟੈਕਲ ਕਰਨਾ ਮੁਸ਼ਕਿਲ ਹੈ। ਦੂਜੇ ਮਾਇਨੇ ਜੇ ਕਿਹਾ ਜਾਏ ਤਾਂ ਜਿਵੇਂ ਦੂਜੇ ਦੇਸ਼ਾਂ 'ਚ ਹੈ ਵੀ ਸਰਕਾਰ ਇਹ ਚਾਹੁੰਦੀ ਹੈ ਵੀ ਡਿਸਿਪਲਨ ਲਿਆਂਦਾ ਜਾਵੇ ਪੇਮੈਂਟ ਲੈਣ ਅਤੇ ਦੇਣ ਦੇ ਵਿੱਚ, ਤਾਂ ਕਿ ਜਿਹੜੀ ਐਮਐਸਐਮਈ ਹੈ ਉਹਨੂੰ ਲਿਕੁਇਡਿਟੀ ਦਾ ਕ੍ਰਾਈਸਿਸ ਨਾ ਰਹੇ। ਦੋ ਵੱਖਰੇ ਵੱਖਰੇ ਪੱਖ ਹੈ। ਅਸੀਂ ਇਹਨੂੰ ਫਰਦਰ ਹੋਰ ਸਟੱਡੀ ਕਰਕੇ ਇਹ 'ਤੇ ਪ੍ਰੋਪਰ ਰਿਪਰੈਜ਼ੈਂਟੇਸ਼ਨ ਬਣਾ ਕੇ ਸਰਕਾਰ ਨਾਲ ਗੱਲ ਕਰਾਂਗੇ।
ਛੋਟੇ ਵਪਾਰੀਆਂ ਨੂੰ ਦਿੱਕਤ ਜ਼ਿਆਦਾ ਆਏਗੀ ਫਿਰ ਇਸ ਨੂੰ?
ਦੇਖੋ, ਹਾਲੇ ਤਾਂ ਇਹ ਐਕਟ ਬਣਿਆ, ਛੋਟੇ ਵਪਾਰੀਆਂ ਨੂੰ ਫਾਇਦਾ ਇਹ ਹੈ ਵੀ ਉਹਨਾਂ ਨੂੰ ਟਾਈਮ 'ਤੇ ਪੇਮੈਂਟ ਆਉਣ ਦੀ ਉਮੀਦ ਹੋ ਜਾਏਗੀ ਔਰ ਪਰ ਉਹਨਾਂ ਨੂੰ ਜਿਹੜੀ ਕਾਗਜ਼ੀ ਕਾਰਵਾਈ ਹੈ ਉਹ ਵਧੇਗੀ।
ਜੀ।